Senior Superintendent of Police Pathankot Suhel Mir ਦੇ ਆਦੇਸ਼ਾਂ ਅਨੁਸਾਰ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਸ਼ਰਮਾ ਵੱਲੋਂ ਲੋਕਾਂ ਨੂੰ ਬੂਟੇ ਵੰਡੇ ਗਏ, ਤਾਂ ਜੋ ਇਸ ਧਰਤੀ ਨੂੰ ਹਰਾ ਭਰਾ ਬਣਾਇਆ ਜਾ ਸਕੇ। ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਉਹਨਾਂ ਨੇ ਦੱਸਿਆ ਕਿ ਅੱਜ ਜਿਨ੍ਹਾਂ ਵੀ ਲੋਕਾਂ ਨੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕੀਤੀ, ਉਹਨਾਂ ਦੇ ਚਲਾਨ ਕੱਟਣ ਦੀ ਥਾਂ ਉਹਨਾਂ ਨੂੰ ਬੂਟੇ ਦਿੱਤੇ ਗਏ, ਤਾਂ ਕਿ ਉਹ ਇਸ ਬੂਟਿਆਂ ਨੂੰ ਪਾਲਣ ਤੇ ਉਹਨਾਂ ਦੀ ਦੇਖ ਰੇਖ ਕਰਨ। ਜਿਸ ਦੇ ਚਲਦਿਆਂ ਉੱਥੇ ਜਿੰਨੇ ਵੀ ਲੋਕਾਂ ਨੂੰ ਬੂਟੇ ਦਿੱਤੇ ਗਏ, ਉਹਨਾਂ ਨੇ ਕਿਹਾ ਕਿ ਉਹ ਇਹਨਾਂ ਬੂਟਿਆਂ ਨੂੰ ਆਪਣੇ ਪਰਿਵਾਰ ਦਾ ਹਿੱਸਾ ਸਮਝ ਕੇ ਪਾਲਣਗੇ ਤੇ ਧਰਤੀ ਨੂੰ ਹਰਾ ਭਰਾ ਰੱਖਣ ਵਿੱਚ ਤੇ ਪ੍ਰਦੂਸ਼ਣ ਨੂੰ ਖਤਮ ਕਰਨ ਵਿੱਚ ਆਪਣਾ ਸਹਿਯੋਗ ਦੇਣਗੇ। ਨਾਲ ਹੀ ਬ੍ਰਹਮਦੱਤ ਸ਼ਰਮਾ ਨੇ ਇਹ ਵੀ ਕਿਹਾ ਕਿ ਲੋਕਾਂ ਨੂੰ ਬੂਟੇ ਲਾਣੇ ਚਾਹੀਦੇ ਹੈ, ਤਾਂ ਕਿ ਜਿਹੜਾ ਪ੍ਰਦੂਸ਼ਣ ਵੱਧ ਰਿਹਾ ਹੈ, ਇਸ ਨੂੰ ਘਟਾਇਆ ਜਾ ਸਕੇ ਤੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਸਾਫ਼ ਸੁਥਰਾ ਤੇ ਤੰਦਰੁਸਤ ਹੋ ਸਕੇ।
बहुत अच्छा, आज पठानकोट ट्रैफिक पुलिस ने बहुत अच्छा काम किया है। ये पेड़ देना बहुत ही अच्छा, एक हमारे एनवायरनमेंट को स्वच्छ, क्लीन और बारिश का कारण अच्छा बनेगा ये।
और लोगों को क्या संदेश देना चाहेंगे?
पेड़ लगाएं और अपने वातावरण को स्वच्छ रखें, बचाएं वातावरण को।
ਅੱਜ ਦੇਖੋ ਜੀ, ਆਪਾਂ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਅੱਜ ਆਪਾਂ ਸਾਰੇ ਟ੍ਰੈਫਿਕ ਵਾਲਿਆਂ ਨੇ ਅੱਜ ਇਹ ਸੋਚਿਆ ਵੀ ਅੱਜ ਆਪਾਂ ਚਲਾਨ ਨਹੀਂ ਕਰਨੇ। ਅੱਜ ਬਾਰਿਸ਼ ਦਾ ਮੌਸਮ, ਉਹਦੇ ਵਿੱਚ ਆਪਾਂ ਸਾਰਿਆਂ ਨੂੰ ਪੇੜ ਦਿਆਂਗੇ ਔਰ ਪੇੜ ਦੇ ਰਹੇ ਹਾਂ। ਹਰ ਇੱਕ ਜਿਹੜਾ ਵੀ ਆ ਰਿਹਾ, ਉਹਨੂੰ ਆਪਾਂ ਹੈਲਮਟ ਜਿਹਨੇ ਨਹੀਂ ਪਾਇਆ ਜਾਂ ਕੁਝ ਵੀ ਹੈ, ਉਹਨੂੰ ਅੱਜ ਬੂਟਾ ਦੇ ਕੇ ਆਪਾਂ ਭੇਜ ਰਹੇ ਹਾਂ ਵੀ ਘਰ ਜਾ ਕੇ ਆਪਣੇ ਘਰ ਪੇੜ ਜ਼ਰੂਰ ਲਾਓ। ਔਰ ਇਹ ਜਿਹੜਾ ਪੇੜ ਆ, ਸਾਨੂੰ ਇੱਕ ਰੁੱਖ ਤੇ 100 ਸੁੱਖ, ਇਹ ਹਰ ਬੰਦੇ ਨੂੰ ਜਿਹੜਾ ਇੱਕ ਪੇੜ ਜਿਹੜਾ ਲਾਣਾ ਚਾਹੀਦਾ ਜੀ। ਤੇ ਉਹਦੇ ਮੁਤਾਬਕ ਆਪਾਂ ਅੱਜ ਹਰ ਇੱਕ ਬੰਦੇ ਨੂੰ ਅੱਜ ਪੇੜ ਦੇ ਰਹੇ ਹਾਂ ਆਪਾਂ, ਤੇ ਜਿਹਦੇ ਨਾਲ ਅੱਜ ਲਾਈਟਾਂ ਵਾਲੇ ਚੌਂਕ ਦੇ ਵਿੱਚ ਖਲੋ ਕੇ ਤੇ ਇਹ ਕੰਮ ਕਰ ਰਹੇ ਜੀ ਆਪਾਂ।
ਸਰ, ਕਿੰਨੇ ਕੁ ਬੂਟੇ ਵੰਡਦੇ ਇਸ ਟਾਈਮ?
50 ਕੁ ਬੂਟੇ ਇਹ ਆਪਾਂ ਲਿਆਂਦੇ ਸੀ ਜੀ, 50 ਕੁ ਪੇੜ ਜਿਹੜੇ ਆਪਾਂ ਦੇ ਦਿੱਤੇ ਆ ਲੋਕਾਂ ਨੂੰ।
ਕਿਆ ਕਹਿਣਾ ਲੋਕਾਂ ਦਾ ਇਸ ਬਾਰੇ ਤੁਹਾਡੇ?
ਲੋਕਾਂ ਨੂੰ ਸਰ ਅਸੀਂ ਇਹੋ ਕਹਿਣਾ ਚਾਹੁੰਦੇ ਆ ਵੀ ਹਰ ਬੰਦਾ ਜਿਹੜਾ ਇੱਕ ਪੇੜ ਜਿਹੜਾ ਜ਼ਰੂਰ ਲਾਏ। Thank you, ਧੰਨਵਾਦ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.